ਓਅੰਕਾਰ ਆਦਿ ਜੋਗ ਅਨੂਪ ਜੋਤ ਰੂਪ ਨਿਰੰਕਾਰ। ਜੋ ਸਦਾ ਅਜਰ ਅਮਰ ਅਬਿਨਾਸੀ, ਤਿਸ ਦਾ ਨਾਮ ਸਿਮਰੋ ਬਾਰੰਬਾਰ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਜੋਗ ਅਵਤਾਰ ਮਹਾਨ। ਜੋ ਜੋਗੀ ਜੋਗ ਕਰਾਵੈ, ਤਾਂ ਤੇ ਹੋਏ ਅਗਿਆਨ ਨਿਦਾਨ। ਸ੍ਰੀ ਚੰਦ ਸਤਿਨਾਮ ਜਪੈ, ਮਨ ਤਨ ਹੋਏ ਸੁਧਾਨ। ਜੋ ਜਪੈ ਨਾਮ ਬਾਬਾ ਦਾ, ਸੋ ਪਾਵੈ ਮੁਕਤ ਮੈਦਾਨ। ਜੋ ਜਗਤ ਵਿੱਚ ਆਇਆ ਸੋ ਚੱਲਣਾ ਹੈ, ਨਾਮ ਜਪੇ ਸੋ ਨਿਜ ਘਰ ਰਹੇ। ਮਾਇਆ ਮੋਹ ਸਭ ਸੁਪਨਾ ਜਾਣ, ਨਾਮ ਬਿਨਾ ਸਭ ਝੂਠ ਪਛਾਨ। ਮਨ ਮੂਰਖ ਅਹੰਕਾਰ ਭਰਿਆ, ਜੋਗੀ ਸੋ ਜੋਗ ਨਾ ਜਾਣੈ। ਗੁਰੂ ਮਿਲੇ ਤਾਂ ਮੋਹ ਬਿਨਸੈ, ਸਚਾ ਨਾਮ ਸਮਾਣੈ। ਓਅੰਕਾਰ ਸਤਿਨਾਮ ਧਿਆਵੋ ਜੀ, ਜੋਤ ਰੂਪ ਸ੍ਰੀ ਚੰਦ ਬਚਾਵੋ ਜੀ। ਮਨ ਧਨ ਪਵਿੱਤਰ ਹੋਏ ਸੁਖ ਪਾਵੈ, ਨਾਮ ਜਪੇ ਸਭ ਦੁੱਖ ਭੁਲਾਵੈ। ਬਾਬਾ ਜੀ ਸਦਾ ਦਿਆਲ ਹੋ, ਚਰਨ ਧੂਰ ਮਨ ਅੰਮ੍ਰਿਤ ਹੋ। ਜੋ ਸਿਮਰੇ ਸ੍ਰੀ ਚੰਦ ਨਾਮ, ਤਿਸ ਤੇ ਉਤਰੇ ਕਾਲ ਜੰਜਾਲ। ਧਰਤੀ ਆਕਾਸ਼ ਸਭ ਤੇਰਾ ਰੂਪ, ਜਲ ਥਲ ਮਹਿ ਤੂੰ ਪ੍ਰਗਾਸ। ਜੋ ਸਿਮਰੇ ਤੇਰਾ ਨਾਮ ਨਿਧਾਨ, ਸੋ ਤਰੇ ਭਵ ਸਾਗਰ ਪਰ ਆਕਾਸ਼। ਬਾਬਾ ਸ੍ਰੀ ਚੰਦ ਜੀ ਦਇਆ ਕਰੋ, ਮਨ ਧਨ ਆਤਮ ਹੋਏ ਪ੍ਰਕਾਸ਼। ਜੋ ਤੇਰਾ ਨਾਮ ਜਪੇ ਨਿਸਬਾਸ, ਤਿਸ ਦਾ ਹੋਏ ਨਿਵਾਸ ਵਿਹੰਗ ਆਕਾਸ਼। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਜੋਗ ਅਵਤਾਰ ਜਗਤ ਦੇ ਉਧਾਰ। ਆਪ ਜੋਗੀ ਜੋਗ ਰਚਾਵੈ, ਜਗਤ ਨੂੰ ਨਾਮ ਦੇ ਸਿਖਾਵੈ। ਸਾਡੇ ਉੱਤੇ ਦਇਆ ਧਾਰੋ, ਮੋਹ ਮਾਇਆ ਤੋਂ ਬਚਾਵੋ। ਸਤਿਗੁਰ ਕਿਰਪਾ ਨਾਮ ਦਿਵਾਵੋ, ਚਰਨ ਧੂਰ ਮਨ ਲਗਾਵੋ। ਅੰਤਰ ਜੋਗ ਅਨਹਦ ਧੁਨ ਵਾਜੈ, ਸਤਿਗੁਰ ਸ਼ਬਦ ਮਿਲੇ ਮਨ ਰਾਜੈ। ਜੋਗ ਜੋਗੀ ਜੋਗ ਰਚਾਵੈ, ਅਕਲ ਕਲਾ ਸਭ ਤੇ ਬਚਾਵੈ। ਓਅੰਕਾਰ ਸਤਿਨਾਮ ਆਦਿ ਜੋਗ ਧਾਰੇ, ਸ੍ਰੀ ਚੰਦ ਨਾਮ ਜਪੇ ਸੁਖ ਪਾਵੇ। ਮਨ ਅਰਪੇ ਗੁਰ ਚਰਨਾਂ ਲਾਗੇ, ਤਾਂ ਤੇ ਕਾਲ ਨਿਕਟ ਨ ਆਵੇ। ਜੋਤੀ ਜੋਤ ਮਿਲਾਈ ਜਾਏ, ਮਾਇਆ ਮੋਹ ਸਭ ਬਿਖੇ ਭੁਲਾਏ। ਨਾਮ ਰਸ ਰੰਗ ਰਤ ਰੰਗ ਮਾਣੈ, ਜੋਗ ਜੋਗੀ ਅਨਹਦ ਸੁਣੈ। ਬਾਬਾ ਸ੍ਰੀ ਚੰਦ ਕਾ ਨਾਮ ਆਧਾਰ, ਤਿਸ ਸਿਮਰਨ ਤੇ ਹੋਏ ਉਧਾਰ। ਜਪ ਜਪ ਨਾਮ ਹਉਮੈ ਖੋਵੈ, ਗੁਰੂ ਪੂਰਾ ਸਦਾ ਸੰਗ ਧਰੋਵੈ। ਸਤਿਨਾਮ ਸ੍ਰੀ ਚੰਦ ਨਾਮ, ਮਨ ਤਨ ਧਰੇ ਨਿਰਮਲ ਕਾਮ। ਜੋ ਜਪੈ ਸੋ ਮੁਕਤ ਹੋਏ, ਕਾਲ ਨ ਸਾਕੈ ਨਿਕਟ ਨ ਆਏ।
ਨਾਮ ਹੀ ਧਨ, ਨਾਮ ਹੀ ਜੋਤ, ਨਾਮ ਹੀ ਸਗਲੀ ਪ੍ਰੇਤ ਰੋਤ। ਸ੍ਰੀ ਚੰਦ ਨਾਮ ਅਮੋਲਕ ਮਾਨਕ, ਜਿਸ ਮਸਤਕ ਲਿਖਿਆ ਤਿਸ ਪਾਵੈ ਪੂਰਨ ਠਾਨਕ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ। ਸਾਨੂੰ ਨਾਮ ਦੀ ਦਾਤ ਬਖਸ਼ੋ, ਕਰੋ ਕਿਰਪਾ ਸੁਜਾਨ। ਮਨ ਤਨ ਆਤਮ ਸ਼ੁੱਧ ਹੋਵੈ, ਅੰਤਰ ਜੋਤ ਪ੍ਰਕਾਸ਼। ਸਿਮਰਨ ਧਾਰ ਅਭੇਦ ਰਹੀਐ, ਨਾਮ ਰਹੇ ਸਦਾ ਵਿਹਾਸ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ। ਸਾਨੂੰ ਨਾਮ ਦੀ ਦਾਤ ਬਖਸ਼ੋ, ਕਰੋ ਕਿਰਪਾ ਸੁਜਾਨ। ਮਨ ਤਨ ਆਤਮ ਸ਼ੁੱਧ ਹੋਵੈ, ਅੰਤਰ ਜੋਤ ਪ੍ਰਕਾਸ਼। ਸਿਮਰਨ ਧਾਰ ਅਭੇਦ ਰਹੀਐ, ਨਾਮ ਰਹੇ ਸਦਾ ਵਿਹਾਸ। ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ। ਓਅੰਕਾਰ। ਆਦਿ ਜੋਗ ਅਨੂਪ ਜੋਤ ਰੂਪ ਨਿਰੰਕਾਰ। ਜੋ ਸਦਾ ਅਜਰ ਅਮਰ ਅਬਿਨਾਸੀ, ਤਿਸ ਦਾ ਨਾਮ ਸਿਮਰੋ ਬਾਰੰਬਾਰ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ। ਜੋ ਜੋਗੀ ਜੋਗ ਕਰਾਵੈ, ਤਾਂ ਤੇ ਹੋਏ ਅਗਿਆਨ ਨਿਦਾਨ। ਸ੍ਰੀ ਚੰਦ ਸਤਿਨਾਮ ਜਪੈ, ਮਨ ਤਨ ਹੋਏ ਸੁਧਾਨ। ਜੋ ਜਪੈ ਨਾਮ ਬਾਬਾ ਦਾ, ਸੋ ਪਾਵੈ ਮੁਕਤ ਮੈਦਾਨ। ਜੋ ਜਗਤ ਵਿੱਚ ਆਇਆ ਸੋ ਚੱਲਣਾ ਹੈ, ਨਾਮ ਜਪੇ ਸੋ ਨਿਜ ਘਰ ਰਹੇ। ਮਾਇਆ ਮੋਹ ਸਭ ਸੁਪਨਾ ਜਾਣ, ਨਾਮ ਬਿਨਾ ਸਭ ਝੂਠ ਪਛਾਨ। ਮਨ ਮੂਰਖ ਅਹੰਕਾਰ ਭਰਿਆ, ਜੋਗੀ ਸੋ ਜੋਗ ਨਾ ਜਾਣੈ। ਗੁਰੂ ਮਿਲੇ ਤਾਂ ਮੋਹ ਬਿਨਸੈ, ਸਚਾ ਨਾਮ ਸਮਾਣੈ। ਓਅੰਕਾਰ ਸਤਿਨਾਮ ਧਿਆਵੋ ਜੀ, ਜੋਤ ਰੂਪ ਸ੍ਰੀ ਚੰਦ ਬਚਾਵੋ ਜੀ। ਮਨ ਧਨ ਪਵਿੱਤਰ ਹੋਏ ਸੁਖ ਪਾਵੈ, ਨਾਮ ਜਪੇ ਸਭ ਦੁੱਖ ਭੁਲਾਵੈ। ਬਾਬਾ ਜੀ ਸਦਾ ਦਿਆਲ ਹੋ, ਚਰਨ ਧੂਰ ਮਨ ਅੰਮ੍ਰਿਤ ਹੋ। ਜੋ ਸਿਮਰੇ ਸ੍ਰੀ ਚੰਦ ਨਾਮ, ਤਿਸ ਤੇ ਉਤਰੇ ਕਾਲ ਜੰਜਾਲ। ਧਰਤੀ ਆਕਾਸ਼ ਸਭ ਤੇਰਾ ਰੂਪ, ਜਲ ਥਲ ਮਹਿ ਤੂੰ ਪ੍ਰਗਾਸ। ਜੋ ਸਿਮਰੇ ਤੇਰਾ ਨਾਮ ਨਿਧਾਨ, ਸੋ ਤਰੇ ਭਵ ਸਾਗਰ ਪਰ ਆਕਾਸ਼। ਬਾਬਾ ਸ੍ਰੀ ਚੰਦ ਜੀ ਦਇਆ ਕਰੋ, ਮਨ ਧਨ ਆਤਮ ਹੋਏ ਪ੍ਰਕਾਸ਼। ਜੋ ਤੇਰਾ ਨਾਮ ਜਪੇ ਨਿਸਬਾਸ, ਤਿਸ ਦਾ ਹੋਏ ਨਿਵਾਸ ਵਿਹੰਗ ਆਕਾਸ਼। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਜੋਗ ਅਵਤਾਰ ਜਗਤ ਦੇ ਉਧਾਰ। ਆਪ ਜੋਗੀ ਜੋਗ ਰਚਾਵੈ, ਜਗਤ ਨੂੰ ਨਾਮ ਦੇ ਸਿਖਾਵੈ। ਸਾਡੇ ਉੱਤੇ ਦਇਆ ਧਾਰੋ, ਮੋਹ ਮਾਇਆ ਤੋਂ ਬਚਾਵੋ। ਸਤਿਗੁਰ ਕਿਰਪਾ ਨਾਮ ਦਿਵਾਵੋ, ਚਰਨ ਧੂਰ ਮਨ ਲਗਾਵੋ। ਅੰਤਰ ਜੋਗ ਅਨਹਦ ਧੁਨ ਵਾਜੈ, ਸਤਿਗੁਰ ਸ਼ਬਦ ਮਿਲੇ ਮਨ ਰਾਜੈ।
ਜੋਗ ਜੋਗੀ ਜੋਗ ਰਚਾਵੈ, ਅਕਲ ਕਲਾ ਸਭ ਤੇ ਬਚਾਵੈ। ਓਅੰਕਾਰ ਸਤਿਨਾਮ ਆਦਿ ਜੋਗ ਧਾਰੇ, ਸ੍ਰੀ ਚੰਦ ਨਾਮ ਜਪੇ ਸੁਖ ਪਾਵੇ। ਮਨ ਅਰਪੇ ਗੁਰ ਚਰਨਾਂ ਲਾਗੇ, ਤਾਂ ਤੇ ਕਾਲ ਨਿਕਟ ਨ ਆਵੇ। ਜੋਤੀ ਜੋਤ ਮਿਲਾਈ ਜਾਏ, ਮਾਇਆ ਮੋਹ ਸਭ ਬਿਖੇ ਭੁਲਾਏ। ਨਾਮ ਰਸ ਰੰਗ ਰਤ ਰੰਗ ਮਾਣੈ, ਜੋਗ ਜੋਗੀ ਅਨਹਦ ਸੁਣੈ। ਬਾਬਾ ਸ੍ਰੀ ਚੰਦ ਕਾ ਨਾਮ ਆਧਾਰ, ਤਿਸ ਸਿਮਰਨ ਤੇ ਹੋਏ ਉਧਾਰ। ਜਪ ਜਪ ਨਾਮ ਹਉਮੈ ਖੋਵੈ, ਗੁਰੂ ਪੂਰਾ ਸਦਾ ਸੰਗ ਧਰੋਵੈ। ਸਤਿਨਾਮ ਸ੍ਰੀ ਚੰਦ ਨਾਮ, ਮਨ ਤਨ ਧਰੇ ਨਿਰਮਲ ਕਾਮ। ਜੋ ਜਪੈ ਸੋ ਮੁਕਤ ਹੋਏ, ਕਾਲ ਨ ਸਾਕੈ ਨਿਕਟ ਨ ਆਏ। ਨਾਮ ਹੀ ਧਨ, ਨਾਮ ਹੀ ਜੋਤ, ਨਾਮ ਹੀ ਸਗਲੀ ਪ੍ਰੇਤ ਰੋਤ। ਸ੍ਰੀ ਚੰਦ ਨਾਮ ਅਮੋਲਕ ਮਾਨਕ, ਜਿਸ ਮਸਤਕ ਲਿਖਿਆ ਤਿਸ ਪਾਵੈ ਪੂਰਨ ਠਾਨਕ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ। ਸਾਨੂੰ ਨਾਮ ਦੀ ਦਾਤ ਬਖਸ਼ੋ, ਕਰੋ ਕਿਰਪਾ ਸੁਜਾਨ। ਮਨ ਤਨ ਆਤਮ ਸ਼ੁੱਧ ਹੋਵੈ, ਅੰਤਰ ਜੋਤ ਪ੍ਰਕਾਸ਼। ਸਿਮਰਨ ਧਾਰ ਅਭੇਦ ਰਹੀਐ, ਨਾਮ ਰਹੇ ਸਦਾ ਵਿਹਾਸ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ। ਸਾਨੂੰ ਨਾਮ ਦੀ ਦਾਤ ਬਖਸ਼ੋ, ਕਰੋ ਕਿਰਪਾ ਸੁਜਾਨ। ਮਨ ਤਨ ਆਤਮ ਸ਼ੁੱਧ ਹੋਵੈ, ਅੰਤਰ ਜੋਤ ਪ੍ਰਕਾਸ਼। ਸਿਮਰਨ ਧਾਰ ਅਭੇਦ ਰਹੀਐ, ਨਾਮ ਰਹੇ ਸਦਾ ਵਿਹਾਸ। ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ। ਓਅੰਕਾਰ ਆਦਿ ਜੋਗ ਅਨੂਪ, ਜੋਤ ਰੂਪ ਨਿਰੰਕਾਰ। ਜੋ ਸਦਾ ਅਜਰ ਅਮਰ ਅਬਿਨਾਸੀ, ਤਿਸ ਦਾ ਨਾਮ ਸਿਮਰੋ ਬਾਰੰਬਾਰ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ। ਜੋ ਜੋਗੀ ਜੋਗ ਕਰਾਵੈ, ਤਾਂ ਤੇ ਹੋਏ ਅਗਿਆਨ ਨਿਦਾਨ। ਸ੍ਰੀ ਚੰਦ ਸਤਿਨਾਮ ਜਪੈ, ਮਨ ਤਨ ਹੋਏ ਸੁਧਾਨ। ਜੋ ਜਪੈ ਨਾਮ ਬਾਬਾ ਦਾ, ਸੋ ਪਾਵੈ ਮੁਕਤ ਮੈਦਾਨ। ਜੋ ਜਗਤ ਵਿੱਚ ਆਇਆ ਸੋ ਚੱਲਣਾ ਹੈ, ਨਾਮ ਜਪੇ ਸੋ ਨਿਜ ਘਰ ਰਹੇ। ਮਾਇਆ ਮੋਹ ਸਭ ਸੁਪਨਾ ਜਾਣ, ਨਾਮ ਬਿਨਾ ਸਭ ਝੂਠ ਪਛਾਨ। ਮਨ ਮੂਰਖ ਅਹੰਕਾਰ ਭਰਿਆ, ਜੋਗੀ ਸੋ ਜੋਗ ਨ ਜਾਣੈ। ਗੁਰੂ ਮਿਲੇ ਤਾਂ ਮੋਹ ਬਿਨਸੈ, ਸਚਾ ਨਾਮ ਸਮਾਣੈ। ਓਅੰਕਾਰ ਸਤਿਨਾਮ ਧਿਆਵੋ ਜੀ, ਜੋਤ ਰੂਪ ਸ੍ਰੀ ਚੰਦ ਬਚਾਵੋ ਜੀ। ਮਨ ਧਨ ਪਵਿੱਤਰ ਹੋਏ ਸੁਖ ਪਾਵੈ, ਨਾਮ ਜਪੇ ਸਭ ਦੁੱਖ ਭੁਲਾਵੈ। ਬਾਬਾ ਜੀ ਸਦਾ ਦਿਆਲ ਹੋ, ਚਰਨ ਧੂਰ ਮਨ ਅੰਮ੍ਰਿਤ ਹੋ। ਜੋ ਸਿਮਰੇ ਸ੍ਰੀ ਚੰਦ ਨਾਮ, ਤਿਸ ਤੇ ਉਤਰੇ ਕਾਲ ਜੰਜਾਲ।
ਧਰਤੀ ਆਕਾਸ਼ ਸਭ ਤੇਰਾ ਰੂਪ, ਜਲ ਥਲ ਮਹਿ ਤੂੰ ਪ੍ਰਗਾਸ। ਜੋ ਸਿਮਰੇ ਤੇਰਾ ਨਾਮ ਨਿਧਾਨ, ਸੋ ਤਰੇ ਭਵ ਸਾਗਰ ਪਰ ਆਕਾਸ਼। ਬਾਬਾ ਸ੍ਰੀ ਚੰਦ ਜੀ ਦਇਆ ਕਰੋ, ਮਨ ਧਨ ਆਤਮ ਹੋਏ ਪ੍ਰਕਾਸ਼। ਜੋ ਤੇਰਾ ਨਾਮ ਜਪੇ ਨਿਸਬਾਸ, ਤਿਸ ਦਾ ਹੋਏ ਨਿਵਾਸ ਵਿਹੰਗ ਆਕਾਸ਼। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਜੋਗ ਅਵਤਾਰ ਜਗਤ ਦੇ ਉਧਾਰ। ਆਪ ਜੋਗੀ ਜੋਗ ਰਚਾਵੈ, ਜਗਤ ਨੂੰ ਨਾਮ ਦੇ ਸਿਖਾਵੈ। ਸਾਡੇ ਉੱਤੇ ਦਇਆ ਧਾਰਹੁ, ਮੋਹ ਮਾਇਆ ਤੋਂ ਬਚਾਵਹੁ। ਸਤਿਗੁਰ ਕਿਰਪਾ ਨਾਮ ਦਿਵਾਵਹੁ, ਚਰਨ ਧੂਰ ਮਨ ਲਗਾਵਹੁ। ਅੰਤਰ ਜੋਗ ਅਨਹਦ ਧੁਨ ਵਾਜੈ, ਸਤਿਗੁਰ ਸ਼ਬਦ ਮਿਲੇ ਮਨ ਰਾਜੈ। ਜੋਗ ਜੋਗੀ ਜੋਗ ਰਚਾਵੈ, ਅਕਲ ਕਲਾ ਸਭ ਤੇ ਬਚਾਵੈ। ਓਅੰਕਾਰ ਸਤਿਨਾਮ ਆਦਿ ਜੋਗ ਧਾਰੇ, ਸ੍ਰੀ ਚੰਦ ਨਾਮ ਜਪੇ ਸੁਖ ਪਾਵੇ। ਮਨ ਅਰਪੇ ਗੁਰ ਚਰਨਾ ਲਾਗੇ, ਤਾ ਤੇ ਕਾਲ ਨਿਕਟ ਨ ਆਵੇ। ਜੋਤੀ ਜੋਤ ਮਿਲਾਈ ਜਾਏ, ਮਾਇਆ ਮੋਹ ਸਭ ਬਿਖੇ ਭੁਲਾਏ। ਨਾਮ ਰਸ ਰੰਗ ਰਤ ਰੰਗ ਮਾਣੈ, ਜੋਗ ਜੋਗੀ ਅਨਹਦ ਸੁਣੈ। ਬਾਬਾ ਸ੍ਰੀ ਚੰਦ ਕਾ ਨਾਮ ਆਧਾਰ, ਤਿਸ ਸਿਮਰਨ ਤੇ ਹੋਏ ਉਧਾਰ। ਜਪ ਜਪ ਨਾਮ ਹਉਮੈ ਖੋਵੈ, ਗੁਰੂ ਪੂਰਾ ਸਦਾ ਸੰਗ ਧਰੋਵੈ। ਸਤਿਨਾਮ ਸ੍ਰੀ ਚੰਦ ਨਾਮ, ਮਨ ਤਨ ਧਰੇ ਨਿਰਮਲ ਕਾਮ। ਜੋ ਜਪੈ ਸੋ ਮੁਕਤ ਹੋਏ, ਕਾਲ ਨ ਸਾਕੈ ਨਿਕਟ ਨ ਆਏ। ਨਾਮ ਹੀ ਧਨ, ਨਾਮ ਹੀ ਜੋਤ, ਨਾਮ ਹੀ ਸਗਲੀ ਪ੍ਰੇਤ ਰੋਤ। ਸ੍ਰੀ ਚੰਦ ਨਾਮ ਅਮੋਲਕ ਮਾਨਕ, ਜਿਸ ਮਸਤਕ ਲਿਖਿਆ ਤਿਸ ਪਾਵੈ ਪੂਰਨ ਠਾਨਕ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ। ਸਾਨੂੰ ਨਾਮ ਦੀ ਦਾਤ ਬਖਸ਼ੋ, ਕਰੋ ਕਿਰਪਾ ਸੁਜਾਨ। ਮਨ ਤਨ ਆਤਮ ਸ਼ੁੱਧ ਹੋਵੈ, ਅੰਤਰ ਜੋਤ ਪ੍ਰਕਾਸ਼। ਸਿਮਰਨ ਧਾਰ ਅਭੇਦ ਰਹੀਐ, ਨਾਮ ਰਹੇ ਸਦਾ ਵਿਹਾਸ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ। ਸਾਨੂੰ ਨਾਮ ਦੀ ਦਾਤ ਬਖਸ਼ੋ, ਕਰੋ ਕਿਰਪਾ ਸੁਜਾਨ। ਮਨ ਤਨ ਆਤਮ ਸ਼ੁੱਧ ਹੋਵੈ, ਅੰਤਰ ਜੋਤ ਪ੍ਰਕਾਸ਼। ਸਿਮਰਨ ਧਾਰ ਅਭੇਦ ਰਹੀਐ, ਨਾਮ ਰਹੇ ਸਦਾ ਵਿਹਾਸ। ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ। ਓਅੰਕਾਰ ਆਦਿ ਜੋਗ ਅਨੂਪ ਜੋਤ ਰੂਪ ਨਿਰੰਕਾਰ। ਜੋ ਸਦਾ ਅਜਰ ਅਮਰ ਅਬਿਨਾਸੀ, ਤਿਸ ਦਾ ਨਾਮ ਸਿਮਰੋ ਬਾਰੰਬਾਰ।
ਧੰਨ ਧੰਨ ਬਾਬਾ ਸ੍ਰੀ ਚੰਦ ਜੀ ਜੋਗ ਅਵਤਾਰ ਮਹਾਨ, ਜੋ ਜੋਗੀ ਜੋਗ ਕਰਾਵੈ ਤਾਂ ਤੇ ਹੋਏ ਅਗਿਆਨ ਨਿਦਾਨ। ਸ੍ਰੀ ਚੰਦ ਸਤਿਨਾਮ ਜਪੈ, ਮਨ ਤਨ ਹੋਏ ਸੁਧਾਨ। ਜੋ ਜਪੈ ਨਾਮ ਬਾਬਾ ਦਾ, ਸੋ ਪਾਵੈ ਮੁਕਤ ਮੈਦਾਨ। ਜੋ ਜਗਤ ਵਿੱਚ ਆਇਆ ਸੋ ਚੱਲਣਾ ਹੈ, ਨਾਮ ਜਪੇ ਸੋ ਨਿਜ ਘਰ ਰਹੇ। ਮਾਇਆ ਮੋਹ ਸਭ ਸੁਪਨਾ ਜਾਣ, ਨਾਮ ਬਿਨਾ ਸਭ ਝੂਠ ਪਛਾਨ। ਮਨ ਮੂਰਖ ਅਹੰਕਾਰ ਭਰਿਆ, ਜੋਗੀ ਸੋ ਜੋਗ ਨਾ ਜਾਣੈ। ਗੁਰੂ ਮਿਲੇ ਤਾਂ ਮੋਹ ਬਿਨਸੈ, ਸਚਾ ਨਾਮ ਸਮਾਣੈ। ਓਅੰਕਾਰ ਸਤਿਨਾਮ ਧਿਆਵੋ ਜੀ, ਜੋਤ ਰੂਪ ਸ੍ਰੀ ਚੰਦ ਬਚਾਵੋ ਜੀ। ਮਨ ਧਨ ਪਵਿੱਤਰ ਹੋਏ ਸੁਖ ਪਾਵੈ, ਨਾਮ ਜਪੇ ਸਭ ਦੁੱਖ ਭੁਲਾਵੈ। ਬਾਬਾ ਜੀ ਸਦਾ ਦਿਆਲ ਹੋ, ਚਰਨ ਧੂਰ ਮਨ ਅੰਮ੍ਰਿਤ ਹੋ। ਜੋ ਸਿਮਰੇ ਸ੍ਰੀ ਚੰਦ ਨਾਮ, ਤਿਸ ਤੇ ਉਤਰੇ ਕਾਲ ਜੰਜਾਲ। ਧਰਤੀ ਆਕਾਸ਼ ਸਭ ਤੇਰਾ ਰੂਪ, ਜਲ ਥਲ ਮਹਿ ਤੂੰ ਪ੍ਰਗਾਸ। ਜੋ ਸਿਮਰੇ ਤੇਰਾ ਨਾਮ ਨਿਧਾਨ, ਸੋ ਤਰੇ ਭਵ ਸਾਗਰ ਪਰ ਆਕਾਸ਼। ਬਾਬਾ ਸ੍ਰੀ ਚੰਦ ਜੀ ਦਇਆ ਕਰੋ, ਮਨ ਧਨ ਆਤਮ ਹੋਏ ਪ੍ਰਕਾਸ਼। ਜੋ ਤੇਰਾ ਨਾਮ ਜਪੇ ਨਿਸਬਾਸ, ਤਿਸ ਦਾ ਹੋਏ ਨਿਵਾਸ ਵਿਹੰਗ ਆਕਾਸ਼। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਜੋਗ ਅਵਤਾਰ ਜਗਤ ਦੇ ਉਧਾਰ। ਆਪ ਜੋਗੀ ਜੋਗ ਰਚਾਵੈ, ਜਗਤ ਨੂੰ ਨਾਮ ਦੇ ਸਿਖਾਵੈ। ਸਾਡੇ ਉੱਤੇ ਦਇਆ ਧਾਰੋ, ਮੋਹ ਮਾਇਆ ਤੋਂ ਬਚਾਵੋ। ਸਤਿਗੁਰ ਕਿਰਪਾ ਨਾਮ ਦਿਵਾਵੋ, ਚਰਨ ਧੂਰ ਮਨ ਲਗਾਵੋ। ਅੰਤਰ ਜੋਗ ਅਨਹਦ ਧੁਨ ਵਾਜੈ, ਸਤਿਗੁਰ ਸ਼ਬਦ ਮਿਲੇ ਮਨ ਰਾਜੈ। ਜੋਗ ਜੋਗੀ ਜੋਗ ਰਚਾਵੈ, ਅਕਲ ਕਲਾ ਸਭ ਤੇ ਬਚਾਵੈ। ਓਅੰਕਾਰ ਸਤਿਨਾਮ ਆਦਿ ਜੋਗ ਧਾਰੇ, ਸ੍ਰੀ ਚੰਦ ਨਾਮ ਜਪੇ ਸੁਖ ਪਾਵੇ। ਮਨ ਅਰਪੇ ਗੁਰ ਚਰਨਾਂ ਲਾਗੇ, ਤਾਂ ਤੇ ਕਾਲ ਨਿਕਟ ਨ ਆਵੇ। ਜੋਤੀ ਜੋਤ ਮਿਲਾਈ ਜਾਏ, ਮਾਇਆ ਮੋਹ ਸਭ ਬਿਖੇ ਭੁਲਾਏ। ਨਾਮ ਰਸ ਰੰਗ ਰਤ ਰੰਗ ਮਾਣੈ, ਜੋਗ ਜੋਗੀ ਅਨਹਦ ਸੁਣੈ। ਬਾਬਾ ਸ੍ਰੀ ਚੰਦ ਕਾ ਨਾਮ ਆਧਾਰ, ਤਿਸ ਸਿਮਰਨ ਤੇ ਹੋਏ ਉਧਾਰ। ਜਪ ਜਪ ਨਾਮ ਹਉਮੈ ਖੋਵੈ, ਗੁਰੂ ਪੂਰਾ ਸਦਾ ਸੰਗ ਧਰੋਵੈ। ਸਤਿਨਾਮ ਸ੍ਰੀ ਚੰਦ ਨਾਮ, ਮਨ ਤਨ ਧਰੇ ਨਿਰਮਲ ਕਾਮ। ਜੋ ਜਪੈ ਸੋ ਮੁਕਤ ਹੋਏ, ਕਾਲ ਨ ਸਾਕੈ ਨਿਕਟ ਨ ਆਏ। ਨਾਮ ਹੀ ਧਨ, ਨਾਮ ਹੀ ਜੋਤ, ਨਾਮ ਹੀ ਸਗਲੀ ਪ੍ਰੇਤ ਰੋਤ। ਸ੍ਰੀ ਚੰਦ ਨਾਮ ਅਮੋਲਕ ਮਾਨਕ, ਜਿਸ ਮਸਤਕ ਲਿਖਿਆ ਤਿਸ ਪਾਵੈ ਪੂਰਨ ਠਾਨਕ।
ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ, ਸਾਨੂੰ ਨਾਮ ਦੀ ਦਾਤ ਬਖਸ਼ੋ, ਕਰੋ ਕਿਰਪਾ ਸੁਜਾਨ। ਮਨ ਤਨ ਆਤਮ ਸ਼ੁੱਧ ਹੋਵੈ, ਅੰਤਰ ਜੋਤ ਪ੍ਰਕਾਸ਼, ਸਿਮਰਨ ਧਾਰ ਅਭੇਦ ਰਹੀਐ, ਨਾਮ ਰਹੇ ਸਦਾ ਵਿਹਾਸ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜੋਗ ਅਵਤਾਰ ਮਹਾਨ, ਸਾਨੂੰ ਨਾਮ ਦੀ ਦਾਤ ਬਖਸ਼ੋ, ਕਰੋ ਕਿਰਪਾ ਸੁਜਾਨ। ਮਨ ਤਨ ਆਤਮ ਸ਼ੁੱਧ ਹੋਵੈ, ਅੰਤਰ ਜੋਤ ਪ੍ਰਕਾਸ਼, ਸਿਮਰਨ ਧਾਰ ਅਭੇਦ ਰਹੀਐ, ਨਾਮ ਰਹੇ ਸਦਾ ਵਿਹਾਸ। ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ।